ਸਤਿ ਸ਼੍ਰੀ ਅਕਾਲ ਜੀ ਦੋਸਤੋ, ਪੇਸ਼ ਕਰਦੇ ਹਾਂ ਨਵੀਂ ਕਹਾਣੀ ਬੇਬੇ ਬਾਪੂ। ਹਰ ਇੱਕ ਦੇ ਬੇਬੇ ਬਾਪੂ ਨਾਲ ਮਿਲਦੀ ਜੁਲਦੀ ਕਹਾਣੀ, ਐਂਡ ਤੱਕ ਜ਼ਰੂਰ ਸੁਣਨਾ ਜੀ। ਤਪਦੀਆਂ ਦੁਪਹਿਰਾਂ 'ਚ ਉੱਚੇ ਉੱਚੇ ਟਿੱਬਿਆਂ ਵਾਲੇ ਰਾਹ ਖੇਤ 'ਚ ਕੰਮ ਕਰਦੇ ਬਾਪੂ ਦੀ ਰੋਟੀ ਦੇਣ ਜਾਂਦੀ ਸੀ ਨਿਆਣੀ ਹੁੰਦੀ। ਅੰਮੀ ਆਖਿਆ ਕਰਦੀ ਸੀ ਸਕੂਲੋਂ ਆਉਂਦੀ ਨੂੰ ਹੀ, "ਜਾ ਮੇਰੀ ਧੀ, ਰੋਟੀ ਬਾਅਦ 'ਚ ਖਾ ਲਵੀਂ, ਪਹਿਲਾਂ ਆਪਣੇ ਬਾਪੂ ਦੀ ਰੋਟੀ ਫੜਾ ਕੇ ਆ ਖੇਤ। ਉਹ ਵੇਖ ਪਰਛਾਵਾਂ ਤੂੜੀ ਵਾਲੇ ਕੋਠੇ ਦੀ ਕੰਧ ਨਾਲ ਆ ਗਿਆ। ਰੋਟੀ ਵੇਲੇ ਸਿਰ ਨਾ ਪਹੁੰਚੀ ਤਾਂ ਤੇਰੇ ਬਾਪੂ ਨੇ ਡਾਢਾ ਗੁੱਸਾ ਕਰਨਾ ਹੈ।" ਮੈਨੂੰ ਬੜਾ ਗੁੱਸਾ ਆਉਣਾ। ਕਈ ਵਾਰ ਆਖਣਾ ਮੈਂ, "ਅੰਮੀ, ਇੰਨੇ ਗਰਮ ਮਿਜ਼ਾਜ ਬੰਦੇ ਨਾਲ ਵਿਆਹ ਕਿਉਂ ਕਰਾਇਆ ਤੂੰ?" ਜਦੋਂ ਬਾਪੂ ਨੂੰ ਰੋਟੀ ਫੜਾ ਖੇਤੋਂ ਪਿੰਡ ਵੱਲ ਨੂੰ ਮੁੜਨਾ ਤਾਂ ਬਾਪੂ ਨੇ ਸਦਾ ਖਰਬੇ ਜਿਹੇ ਬੋਲਾਂ 'ਚ ਕਹਿਣਾ, "ਕੁੜੀਏ, ਸਿੱਧੀ ਪਿੰਡ ਨੂੰ ਜਾਈਂ, ਰਾਹ 'ਚ ਬਖਤਵਰਾ ਹੁਣਾਂ ਦੀ ਟਾਹਣੀ 'ਤੇ ਨਿਆਣਿਆਂ ਨਾਲ ਨਾ ਖੇਡ ਪੈ ਜਾਵੀਂ, ਤੇਰੀ ਅੰਮੀ ਉਡੀਕਦੀ ਰਹੇ ਕਿਧਰੇ।" ਮੈਂ ਸਿਰ ਹਿਲਾ ਘਰ ਨੂੰ ਤੁਰ ਪੈਂਦੀ। ਮੇਰੀ ਅੰਮੀ ਹਵੇਲੀ ਵਾਲੇ ਸਰਦਾਰਾਂ ਦੀ ਧੀ ਸੀ ਤੇ ਮੇਰੀ ਮਾਸੀ ਕਿਸੇ ਵੱਡੇ ਅਹੁਦੇਦਾਰ ਨੂੰ ਵਿਆਹੀ ਹੋਈ। ਜਦੋਂ ਨਾਨਾ ਮੋਟਰ ਗੱਡੀ 'ਤੇ ਮੇਰੀ ਅੰਮੀ ਨੂੰ ਮਿਲਣ ਆਉਂਦਾ ਤਾਂ ਅੰਮੀ ਲਈ ਮਹਿੰਗੇ ਸੂਟ ਤੇ ਮਖਮਲੀ ਦੁਪੱਟਿਆਂ ਦੇ ਕਿੰਨੇ ਜੋੜੇ ਨਾਨੀ ਘੱਲਦੀ ਤੇ ਸਾਨੂੰ ਚਾਰਾਂ ਭੈਣਾਂ ਨੂੰ ਕਿੰਨੀਆਂ ਸੁਗਾਤਾਂ। ਕਦੀ-ਕਦੀ ਮੈਂ ਅੰਮੀ ਨੂੰ ਪੁੱਛਦੀ, "ਬੀਬੀ, ਤੇਰਾ ਬਾਪੂ ਮੋਟਰ ਗੱਡੀਆਂ ਵਾਲਾ ਤੇ ਸਾਡੀ ਮਾਸੀ ਵੀ ਵੱਡੇ ਸ਼ਹਿਰ ਰਹਿੰਦੀ ਏ, ਡਾਢੀ ਰਸੂਖ ਵਾਲੀ ਏ, ਤੂੰ ਕਿਉਂ ਬਾਪੂ ਨਾਲ ਵਿਆਹ ਕਰਾਇਆ?" ਤਾਂ ਅੰਮੀ ਝੱਟ ਆਖਦੀ, "ਬੀਬੀਆਂ ਧੀਆਂ ਇਹੋ ਜਿਹੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ। ਤੇਰਾ ਬਾਪੂ ਵੀ ਜ਼ੈਲਦਾਰਾਂ ਦਾ ਪੁੱਤਰ ਏ। ਬੱਸ ਤੇਰੇ ਵੱਡੇ ਬਾਪੂ ਨੇ ਤੇਰੇ ਦੋਵੇਂ ਤਾਇਆਂ ਨਾਲੋਂ ਅੱਧੀ ਪੈਲੀ ਦਿੱਤੀ ਏ ਤੇਰੇ ਬਾਪੂ ਨੂੰ। ਕਹਿੰਦਾ, ਧੀਆਂ ਦਾ ਪਿਓ ਏਂ ਤੂੰ, ਕੋਈ ਪੁੱਤਰ ਤਾਂ ਹੈ ਨਹੀਂ, ਬੇਗਾਨੇ ਪੁੱਤਰਾਂ ਹੀ ਵਾਹੁਣੀ ਏ। ਉਂਝ ਤੇਰਾ ਬਾਪੂ ਬੜਾ ਚੰਗਾ ਏ, ਦੁਨੀਆਂ ਦੀ ਹਰ ਸ਼ੈ ਨਾਲੋਂ ਸੋਹਣੀ ਏ ਤੇਰੇ ਬਾਪੂ ਦੀ ਰੂਹ।" ਪਰ ਮੈਂ ਕਹਿਣਾ, ਮੈਨੂੰ ਤਾਂ ਕਦੀ ਨਹੀਂ ਇੰਜ ਲੱਗਿਆ। ਤਾਂ ਉਸਨੇ ਕਹਿਣਾ, "ਮੈਨੂੰ ਪਤਾ ਏ, ਧੀਆਂ ਨਾਲ ਪਿਓ ਇੰਜ ਹੀ ਹੁੰਦੇ ਨੇ।" ਮੈਂ ਕਹਿਣਾ, "ਪਰ ਤੇਰਾ ਬਾਪੂ ਤਾਂ ਇੰਜ ਨਹੀਂ ਤੇਰੇ ਨਾਲ।" ਤਾਂ ਅੰਮੀ ਕਹਿੰਦੀ, "ਜਦੋਂ ਤੁਸੀਂ ਵਿਆਹੀਆਂ ਗਈਆਂ ਤਾਂ ਤੁਹਾਡੇ ਬਾਪੂ ਨੇ ਵੀ ਮੇਰੇ ਬਾਪੂ ਵਰਗੇ ਹੋ ਜਾਣਾ ਏ।" ਮੈਂ ਸੋਚਦੀ ਸੀ ਇਹ ਝੂਠ ਬੋਲਦੀ ਏ। ਮੈਨੂੰ ਮੇਰੀ ਅੰਮੀ ਦੀ ਸਮਝ ਨਹੀਂ ਸੀ ਆਉਂਦੀ। ਬਹੁਤੇ ਸਬਰ ਵਾਲੀ ਸੀ ਮੇਰੀ ਅੰਮੀ। ਉਹਦੀ ਮਾਂ ਉਹਨੂੰ ਮੁੱਠੀ 'ਚ ਚੋਰੀ ਕੁਝ ਪੈਸੇ ਦਿੰਦੀ ਪੇਕੇ ਗਈ ਨੂੰ, ਤਾਂ ਉਹ ਸਾਰੇ ਦੇ ਸਾਰੇ ਉਹ ਵੀ ਬਾਪੂ ਨੂੰ ਫੜਾ ਛੱਡਦੀ। ਕਦੀ-ਕਦੀ ਵੱਡੀ ਬੀਬੀ, ਮੇਰੀ ਦਾਦੀ, ਮੇਰੇ ਬਾਪੂ ਨੂੰ ਆਖਿਆ ਕਰਦੀ ਸੀ, "ਇਸ ਗਿੱਲੀ ਦੇਹੀ 'ਚੋਂ ਹੁਣ ਪੁੱਤਰ ਦੀ ਆਸ ਛੱਡ ਦੇ ਅਮਰ ਸਿਉਂ, ਲੋਕੀਂ ਬਥੇਰੇ ਹੋਰ ਜੁਗਾੜ ਕਰਦੇ ਨੇ।" ਉਦੋਂ ਮੈਨੂੰ ਇਹਨਾਂ ਹੋਰ ਜੁਗਾੜਾਂ ਦੀ ਕੋਈ ਸਮਝ ਨਹੀਂ ਸੀ। ਪਰ ਅੰਮੀ ਪਤਾ ਨਹੀਂ ਕਿਉਂ ਇਹੋ ਜਿਹੀਆਂ ਗੱਲਾਂ ਸੁਣ ਕੇ ਲੁਕ-ਲੁਕ ਕੇ ਅੱਖਾਂ ਦੇ ਕੋਏ ਪੂੰਝਦੀ ਰਹਿੰਦੀ ਸੀ। ਤੇ ਕਦੀ-ਕਦੀ ਨਾਨਾ ਆਉਂਦਾ ਤਾਂ ਮੈਂ ਆਪ ਆਖਦਾ ਸੁਣਦੀ ਸੀ ਕਈ ਵਾਰ ਨਾਨੇ ਨੂੰ, "ਬੀਬੀ ਧੀ ਬਸੰਤ ਸਿਉਂ ਸਰਦਾਰ ਦੀ ਧੀ ਏਂ ਤੂੰ, ਸਾਰੀ ਉਮਰ ਖਵਾ ਸਕਦਾ ਤੇਰਾ ਪਿਓ ਤੈਨੂੰ, ਇਹਨਾਂ ਨਿਆਣਿਆਂ ਦਾ ਸੋਚ ਕੇ ਜੇਰਾ ਰੱਖਿਆ ਕਰ।"
ਅੰਮੀ ਨੂੰ ਇੰਜ ਵੇਖ ਮੈਂ ਸੋਚਦੀ ਸੀ ਕਿ ਮੈਂ ਇਹੋ ਜਿਹੇ ਘਰ ਕਦੀ ਨਹੀਂ ਜਾਣਾ ਜਿਹੋ ਜਿਹਾ ਘਰ ਮੇਰੀ ਅੰਮੀ ਨੂੰ ਮਿਲਿਆ ਹੈ। ਪਰ ਕਈ ਵਾਰ ਆਥਣ ਵੇਲੇ ਦੀ ਚਾਹ ਵੇਲੇ ਜਦੋਂ ਬਾਪੂ ਖੇਤੋਂ ਆਉਂਦਾ ਤਾਂ ਵਿਹੜੇ 'ਚ ਨਿੰਮ ਥੱਲੇ ਚੌਂਕੇ 'ਚ ਉਹ ਅੰਮੀ ਕੋਲ ਬੈਠ ਚਾਹ ਪੀਂਦਾ ਤਾਂ ਦੋਵਾਂ ਦੇ ਹੌਲੇ-ਹੌਲੇ ਜਿਹੇ ਹਾਸੇ ਦੀ ਆਵਾਜ਼ ਕੰਨੀਂ ਪੈਂਦੀ ਤਾਂ ਮੈਨੂੰ ਲੱਗਦਾ ਜਿਉਂ ਮੇਰੀ ਅੰਮੀ ਨੂੰ ਕੋਈ ਦੁੱਖ ਨਹੀਂ ਦੁਨੀਆ ਦਾ। ਜਦੋਂ ਵੱਡੀਆਂ ਦੋ ਭੈਣਾਂ ਹੀ ਵਿਆਹੀਆਂ ਸੀ ਹਲੇ, ਅੰਮੀ ਕੁਝ ਸਮਾਂ ਮੰਜੇ 'ਤੇ ਪੈ ਇਸ ਦੁਨੀਆ ਤੋਂ ਰੁਖਸਤ ਹੋ ਗਈ। ਅਖੀਰੀ ਵੇਲਿਆਂ 'ਚ ਬਾਪੂ ਨੂੰ ਕੁਝ ਸਮਝਾਉਂਦੀ ਰਹਿੰਦੀ ਸੀ। ਜਿਵੇਂ ਅੰਮੀ ਦੇ ਮੁੱਕਣ ਤੋਂ 8 ਕੁ ਵਰ੍ਹਿਆਂ ਬਾਅਦ ਮੇਰਾ ਵਿਆਹ ਹੋਇਆ ਤਾਂ ਵਿਆਹ ਤੋਂ 20 ਕੁ ਦਿਨਾਂ ਬਾਅਦ ਮੇਰਾ ਬਾਪੂ ਮੇਰੇ ਸਹੁਰੀਂ ਆਇਆ ਤਾਂ ਵੱਡੀ ਸਭਾ 'ਚ ਸਾਰਿਆਂ ਤੋਂ ਪਾਸੇ ਪੁੱਛਿਆ, ਤੇਰੀ ਮਾਂ ਹੁੰਦੀ ਤਾਂ ਉਹ ਪੁੱਛਦੀ, ਪੁੱਤਰ ਕੋਈ ਦੁੱਖ ਸੁੱਖ ਹੋਵੇ ਤਾਂ ਦੱਸਦੀਂ ਮੇਰੀ ਧੀ, ਤੇਰਾ ਬਾਪੂ ਬੈਠਾ ਏ। ਗੱਲ ਸੁਣਦਿਆਂ ਹੀ ਮੇਰੀ ਭੁੱਬ ਨਿਕਲ ਗਈ। ਬਾਪੂ ਹੁਣ ਜਾ ਚੁੱਕਿਆ ਸੀ ਤੇ ਉਹਦੇ ਵੱਲੋਂ ਮੇਰੀ ਮੁੱਠੀ 'ਚ ਦਿੱਤੇ ਪੈਸੇ ਮੇਰੇ ਹੰਝੂਆਂ ਨਾਲ ਗਿੱਲੇ ਹੋ ਗਏ ਸੀ ਤੇ ਮੈਂ ਸੋਚ ਰਹੀ ਸੀ, ਸੱਚੀ ਦੁਨੀਆ ਦੀ ਹਰ ਸ਼ੈਅ ਨਾਲੋਂ ਸੋਹਣੀ ਏ ਮੇਰੇ ਬਾਪੂ ਦੀ ਰੂਹ, ਜੋ ਮੈਂ ਅੱਜ ਪਹਿਲੀ ਵਾਰ ਵੇਖੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।